Vasda Punjab ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ। ਰੋਜ਼ਾਨਾ ਦੀ ਤਰ੍ਹਾਂ ਅਸੀਂ ਜਿਹੜੀ ਇੱਕ ਰਾਜਨੀਤਿਕ ਮੁੱਦਿਆਂ ਤੇ ਹਰ ਰੋਜ਼ ਚਰਚਾ ਕਰਦੇ ਹਾਂ, ਉਸੇ ਸੰਦਰਭ 'ਚ ਹੀ ਅੱਜ ਅਸੀਂ ਪੰਜਾਬ ਵਿੱਚ ਜਿਹੜਾ ਅਹਿਮ ਮੁੱਦਾ, ਪੰਜਾਬ ਦੀ ਪਵਿੱਤਰ ਧਰਤੀ ਜਿਹੜੀ ਸ੍ਰੀ ਮੁਕਤਸਰ ਸਾਹਿਬ ਵਿਖੇ ਜਿਹੜਾ ਜੋੜ ਮੇਲੇ ਤੇ ਸਿਆਸੀ ਕਾਨਫਰੰਸਾਂ ਹੋਣ ਜਾ ਰਹੀਆਂ, ਖਾਸ ਕਰ ਜਿਹੜੀ ਪੰਥਕ ਕਾਨਫਰੰਸ ਹੋਣ ਜਾ ਰਹੀ ਹੈ, ਉਸ ਕਾਨਫਰੰਸ 'ਚ ਨਵੇਂ ਅਕਾਲੀ ਦਲ ਦਾ ਗਠਨ ਕੀਤੇ ਜਾਣ ਦੀਆਂ ਸੰਭਾਵਨਾਵਾਂ ਨੇ ਜਾਂ ਗਠਨ ਕੀਤਾ ਜਾ ਰਿਹਾ। ਔਰ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਔਰ ਭਾਈ ਸਰਬਜੀਤ ਸਿੰਘ ਜੀ ਖਾਲਸਾ ਇਸ ਕਾਨਫਰੰਸ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਦੇ ਫਾਦਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਦੇ, ਔਰ ਉਹਨਾਂ ਵੱਲੋਂ ਵੀ ਜਿਹੜਾ ਮੀਡੀਆ ਦੇ ਅੱਗੇ ਆ ਕੇ ਕਈ ਖੁਲਾਸੇ ਕੀਤੇ ਗਏ ਨੇ। ਔਰ ਅੱਜ ਮੁਕਤਸਰ, Sri Muktsar Sahib ਦੀ ਧਰਤੀ ਤੋਂ ਪਿਛਲੇ ਮੇਰਾ ਖਿਆਲ ਹੈ ਤਿੰਨ ਦਹਾਕਿਆਂ ਤੋਂ, ਤੀਹ ਸਾਲਾਂ ਤੋਂ ਸ੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰੀ ਕਰਦੇ ਆ ਰਹੇ ਜਾਂ ਕਰੰਟ ਮੁੱਦਿਆਂ ਤੇ ਜਾਂ ਉਹਨਾਂ ਕਾਨਫਰੰਸਾਂ ਨੂੰ ਕਵਰ ਕਰਦੇ ਆ ਰਹੇ ਜਾਂ ਜੋੜ ਮੇਲੇ ਨੂੰ ਕਵਰ ਕਰਦੇ ਆ ਰਹੇ ਸੀਨੀਅਰ ਪੱਤਰਕਾਰ ਰਣਜੀਤ ਸਿੰਘ ਸਾਡੇ ਨਾਲ ਜੁੜੇ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਆਪਾਂ ਵੱਖ-ਵੱਖ ਮੁੱਦਿਆਂ ਤੇ ਧਾਰਮਿਕ ਨਾਲ ਰਾਜਨੀਤਿਕ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸਵਾਗਤ ਹੈ ਜੀ ਪਹਿਲਾਂ ਰਣਜੀਤ ਸਿੰਘ ਜੀ ਤੁਹਾਡਾ ਬਹੁਤ-ਬਹੁਤ Vasda Punjab ਤੇ।
ਆਪ ਜੀ ਦਾ ਬਹੁਤ ਬਹੁਤ ਸਵਾਗਤ ਜੀ ਤੇ ਸਮੂਹ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਰਣਜੀਤ ਸਿੰਘ ਜੀ, ਆਪਾਂ ਸ਼ੁਰੂਆਤ ਤਾਂ ਇੱਥੋਂ ਕਰਦੇ ਹਾਂ ਕਿ ਸ੍ਰੀ ਮੁਕਤਸਰ ਸਾਹਿਬ ਦੀ ਜਿਹੜੀ ਪਵਿੱਤਰ ਧਰਤੀ ਹੈ, ਗੁਰੂ ਸਾਹਿਬ ਜੀ ਦੀ ਉੱਥੇ ਆਮਦ ਹੁੰਦੀ ਹੈ। ਕਿਲ੍ਹਾ ਆਨੰਦਗੜ੍ਹ ਸਾਹਿਬ ਨੂੰ ਛੱਡ ਕੇ ਗੁਰੂ ਸਾਹਿਬ ਵੱਖ-ਵੱਖ ਜੰਗਾਂ ਯੁੱਧਾਂ ਚੋਂ ਹੁੰਦੇ ਹੋਏ ਸ੍ਰੀ ਮੁਕਤਸਰ ਸਾਹਿਬ ਆਉਂਦੇ ਨੇ ਔਰ ਉਹ ਇਤਿਹਾਸ ਤੋਂ ਆਪਾਂ ਜਿਹੜੀ ਹੈ ਸ਼ੁਰੂਆਤ ਕਰਦੇ ਹਾਂ। ਜਿਹੜਾ ਇੱਥੇ ਜੋੜ ਮੇਲਾ ਹੁੰਦਾ ਹੈ, ਉਹ ਕਿਹੜੀਆਂ ਡੇਟਾਂ ਨੂੰ ਜੋੜ ਮੇਲਾ ਹੁੰਦਾ ਹੈ ਤੇ ਕੀ ਇਹਦੀ ਇਤਿਹਾਸਕ ਮਹੱਤਤਾ ਹੈ, ਉਹ ਤੇ ਪਹਿਲਾਂ ਚਾਨਣਾ ਪਾ ਦਿਓ ਜੀ।
Sri Muktsar Sahib ਉਹ ਪਵਿੱਤਰ ਇਤਿਹਾਸਕ ਸਥਾਨ ਹੈ ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੁਗਲ ਸਾਮਰਾਜ ਦੇ ਖਿਲਾਫ ਆਖਰੀ ਜੰਗ ਲੜੀ ਅਤੇ ਇੱਥੋਂ ਮੁਗਲ ਸਾਮਰਾਜ ਦੀਆਂ ਜੜ੍ਹਾਂ ਪੁੱਟ ਸੁੱਟੀਆਂ।
ਜੀ
ਇਸ ਧਰਤੀ ਤੇ ਹੀ ਉਹਨਾਂ ਸਿੰਘਾਂ ਦਾ ਬੇਦਾਵਾ ਪਾੜਿਆ ਜੋ ਕਿ ਗੁਰੂ ਸਾਹਿਬ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ। ਉਹਨਾਂ ਸਿੰਘਾਂ ਨੇ ਇੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਇਸ ਖਦਰਾਣੇ ਦੀ ਧਰਤੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੁਕਤੀ ਦੇ ਸਰ ਦਾ ਵਰਦਾਨ ਦਿੱਤਾ ਤੇ ਇਹ ਜਿਹੜਾ ਹੌਲੀ ਹੌਲੀ ਸ਼ਹਿਰ ਸ੍ਰੀ ਮੁਕਤਸਰ ਸਾਹਿਬ ਸੁਸ਼ੋਭਿਤ ਹੋਇਆ।
ਜੀ। ਜਿਹੜੀ ਖਦਰਾਣੇ ਦੀ ਢਾਬ ਹੈ, ਅਸਲ ਜਿੱਥੇ ਗੁਰਦੁਆਰਾ ਸਾਹਿਬ ਸ਼ੋਭਿਤ ਹੈ ਜੀ।
ਹਾਂਜੀ, ਖਿਦਰਾਣੇ ਦੀ ਢਾਬ ਜਿੱਥੇ ਜੰਗ ਦਾ ਮੈਦਾਨ ਸੀ, ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸੁਸ਼ੋਭਿਤ ਹਨ।
ਜੀ
ਗੁਰਦੁਆਰਾ ਟੁੱਟੀ ਗੰਢੀ ਸਾਹਿਬ ਜਿੱਥੇ ਕਿ ਭਾਈ ਮਹਾਂ ਸਿੰਘ ਦਾ ਜਿਹੜਾ ਬੇਦਾਵਾ ਦਸ਼ਮੇਸ਼ ਪਿਤਾ ਜੀ ਵੱਲੋਂ ਪਾੜਿਆ ਗਿਆ ਸੀ ਤੇ ਸਿੱਖਾਂ ਨਾਲ ਟੁੱਟੀ ਗੰਢ ਕੇ ਇਸ ਅਸਥਾਨ ਦਾ ਨਾਂ ਟੁੱਟੀ ਗੰਢੀ, ਕਹਿਣ ਦਾ ਭਾਵ ਕਿ ਮੁਕਤੀ ਦਾ ਸਰ ਇੱਥੇ ਹੀ ਉਹਨਾਂ ਨੇ ਵਰਦਾਨ ਦਿੱਤਾ ਸੀ।
ਜੀ ਇਹ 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 ਮਾਈ ਭਾਗੋ ਜੀ ਉਹਨਾਂ ਨੇ ਮੇਲ ਕਰਾਇਆ ਜੀ ਇੱਥੇ ਪਾਤਸ਼ਾਹ ਦਾ ਤੇ ਸਿੰਘਾਂ ਦਾ ਜਿਹੜੇ ਬੇਦਾਵਾ ਲਿਖ ਕੇ ਆ ਗਏ ਸੀ, ਉਹ ਵੀ ਥੋੜਾ ਜਿਹਾ ਇਤਿਹਾਸ ਪਾਇਓ ਚਾਨਣ।
ਮਾਤਾ ਭਾਗ ਕੌਰ ਨੇ ਜੇ ਦੀ ਪ੍ਰੇਰਨਾ ਸਦਕਾ ਹੀ ਸਿੰਘ ਜਿਹੜੇ ਇੱਥੇ ਖਿਦਰਾਣੇ ਦੀ ਢਾਬ ਤੇ ਪੁੱਜੇ ਸਨ ਤੇ ਜਿਹੜੀ ਜ਼ੁਲਮ ਦੇ ਖਿਲਾਫ ਇੱਥੇ ਜੰਗ ਹੋਈ ਸੀ, ਉਸ ਵਿੱਚ ਇੱਥੇ ਮਾਈ ਭਾਗੋ ਦੀ ਪ੍ਰੇਰਨਾ ਸਦਕਾ ਹੀ ਸਾਰੇ ਸਿੰਘ ਆਏ ਸਨ।
ਜੀ
ਤਾਂ ਜਦੋਂ ਇਹ ਚਾਲੀ ਸਿੰਘਾਂ ਨੇ ਜਿਹੜਾ ਇੱਥੇ ਆਪਣਾ ਸ਼ਹਾਦਤ ਦਾ ਜਾਮ ਪੀਤਾ, ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੋਂ ਦੋ ਕਿਲੋਮੀਟਰ ਦੂਰ ਗੁਰਦੁਆਰਾ ਟਿੱਬੀ ਸਾਹਿਬ ਤੋਂ ਤੀਰਾਂ ਦੀ ਵਰਖਾ ਕਰਦੇ ਰਹੇ ਅਤੇ ਦੁਸ਼ਮਣਾਂ ਦਾ ਟਾਕਰਾ ਕਰਦੇ ਰਹੇ ਤੇ ਦੁਸ਼ਮਣਾਂ ਨੂੰ ਭਾਜੜਾਂ ਪਾ ਦਿੱਤੀਆਂ। ਇਸੇ ਸਥਾਨ ਦੇ ਨਾਲ ਹੀ ਗੁਰਦੁਆਰਾ ਤੰਬੂ ਸਾਹਿਬ ਸੁਸ਼ੋਭਿਤ ਹੈ, ਜਿੱਥੇ ਕਿ ਸਿੰਘਾਂ ਨੇ ਆਪਣੇ ਚਾਦਰੇ ਤੇ ਹੋਰ ਝਾੜਾਂ ਬੂਟਾਂ ਤੇ ਪਾ ਕੇ ਕੱਪੜੇ ਇਹ ਮਹਿਸੂਸ ਕਰਾਇਆ ਕਿ ਬਹੁਤ ਜਿਹੜਾ ਸਿੰਘਾਂ ਦੀ ਫੌਜ ਹੈ, ਪਰ ਜਿਹੜੀ ਸਿੰਘਾਂ ਦੀ ਫੌਜ ਘੱਟ ਸੀ, ਪਰ ਮੁਗਲ ਸਾਮਰਾਜ ਨਾਲ ਉਹਨਾਂ ਨੇ ਟਾਕਰਾ ਕਰਕੇ ਦੁਸ਼ਮਣਾਂ ਨੂੰ ਜਿਹੜਾ ਭਾਜੜਾਂ ਪਾਈਆਂ।
ਜੀ
ਇਸ ਦੇ ਨਾਲ ਹੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ, ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹਨਾਂ ਸਿੰਘਾਂ ਦਾ ਜੰਗ ਵਿੱਚ ਸ਼ਹੀਦ ਹੋਏ ਸਨ, ਉਹਨਾਂ ਦਾ ਆਪਣੇ ਹੱਥੀਂ ਅੰਗੀਠਾ ਤਿਆਰ ਕਰਕੇ ਸੰਸਕਾਰ ਕੀਤਾ ਸੀ।
ਜੀ
ਜਦ ਕਿ ਸ਼ਹਿਰ ਦੇ ਵਿੱਚ ਇਤਿਹਾਸਕ ਗੁਰਦੁਆਰੇ ਹੋਰ ਵੀ ਹਨ, ਜਿਨ੍ਹਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਿੱਥੇ ਬੈਠੇ ਸਨ ਉੱਚੀ ਟਿੱਬੀ ਤੇ, ਉੱਥੇ ਗੁਰਦੁਆਰਾ ਟਿੱਬੀ ਸਾਹਿਬ, ਨਾਲ ਹੀ ਗੁਰਦੁਆਰਾ ਰਕਾਬਸਰ ਹੈ ਤੇ ਗੁਰਦੁਆਰਾ ਦਾਤਨਸਰ ਹੈ।
ਜੀ ਜੀ
ਗੁਰਦੁਆਰਾ ਰਕਾਬਸਰ ਦਾ ਇਤਿਹਾਸ ਇਹ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੋਂ ਚਾਲੇ ਪਾਉਣ ਲੱਗੇ ਗੁਰਦੁਆਰਾ ਖਿਦਰਾਣੇ ਦੀ ਢਾਬ ਵੱਲ ਨੂੰ, ਤਾਂ ਉਹਨਾਂ ਦੀ ਰਕਾਬ ਟੁੱਟ ਗਈ ਸੀ।
ਜੀ
ਉਹ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹੈ ਤੇ ਇਸ ਦੇ ਨਾਲ ਹੀ ਗੁਰਦੁਆਰਾ ਦਾਤਨਸਰ ਸਾਹਿਬ ਬਣਿਆ ਹੋਇਆ ਹੈ। ਜਦੋਂ ਕਿ ਗੁਰੂ ਜੀ ਮਹਾਰਾਜ ਇੱਥੇ ਦਾਤਨ ਕੁਰਲਾ ਕਰ ਰਹੇ ਸਨ ਤਾਂ ਨੂਰਦੀਨ ਨੇ ਧੋਖੇ ਨਾਲ ਉਹਨਾਂ ਤੇ ਮਗਰੋਂ ਗੜਵੇ ਦਾ ਜਿਹੜਾ ਮਗਰੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਵਾਰ ਨੂੰ ਗੜਵੇ ਨਾਲ ਜਿਹੜਾ ਰੋਕਿਆ ਤੇ ਉੱਥੇ ਉਹਨਾਂ ਨੂੰ ਮਾਰ ਦਿੱਤਾ, ਜਿਸ ਕਰਕੇ ਉੱਥੇ ਨੂਰਦੀਨ ਦੀ ਕਬਰ ਵੀ ਬਣੀ ਹੋਈ ਹੈ ਤੇ ਨਾਲ ਗੁਰਦੁਆਰਾ ਇਤਿਹਾਸਕ ਦਾਤਨਸਰ ਸਾਹਿਬ ਮੌਜੂਦ ਹੈ ਜੀ।
ਜੀ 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 ਅ ਰਣਜੀਤ ਸਿੰਘ ਜੀ, ਜਿਹੜੀਆਂ ਇਹ ਭਾਵੇਂ ਪਿੱਛੇ ਤੁਹਾਨੂੰ ਯਾਦ ਹੋਊ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਸਿਆਸੀ ਕਾਨਫਰੰਸਾਂ ਦਾ ਖੈਰ ਬੰਦ ਵੀ ਹੋ ਗਈਆਂ ਸੀ ਜੋੜ ਮੇਲਿਆਂ ਤੇ, ਪਰ ਜਿਹੜੀ ਹੁਣ ਕਿਉਂਕਿ ਇੱਕ ਬੜੀ ਖਿੱਚ ਬਣ ਗਈ ਹੈ, ਕਿਉਂਕਿ ਪੰਥਕ ਧਿਰਾਂ ਵੱਲੋਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਡਿਬਰੂਗੜ੍ਹ ਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਵੱਲੋਂ ਉਹਨਾਂ ਦੇ ਪਿਤਾ ਜੀ ਤੇ ਭਾਈ ਸਰਬਜੀਤ ਸਿੰਘ ਜਿਹੜੇ ਖਾਲਸਾ ਨੇ, ਉਹਨਾਂ ਵੱਲੋਂ ਇੱਥੇ ਪੰਥਕ ਕਾਨਫਰੰਸ ਕਰਕੇ ਵੱਡੀ ਕਾਨਫਰੰਸ ਦਾ ਸੱਦਾ ਦਿੱਤਾ ਗਿਆ ਔਰ ਉੱਥੋਂ ਪਾਰਟੀ ਦਾ ਇੱਕ ਨਵੀਂ ਪਾਰਟੀ, ਨਵੀਂ ਸਿਆਸੀ ਧਿਰ ਦਾ ਐਲਾਨ ਕੀਤੇ ਜਾਣ ਦੀਆਂ ਖਬਰਾਂ ਨੇ। ਉਹ ਉਸ ਤੋਂ ਬਾਅਦ ਨਾਲ ਹੀ ਅਕਾਲੀ ਦਲ ਵੱਲੋਂ ਵੀ ਐਲਾਨ ਕਰ ਦਿੱਤਾ ਗਿਆ। ਤੁਸੀਂ ਖਬਰ ਵੀ ਛਾਪੀ ਹੈ, ਮੈਂ ਪੜ੍ਹੀ ਹੈ ਬਈ ਅਕਾਲੀ ਦਲ ਵੀ ਉੱਥੇ ਕਾਨਫਰੰਸ ਕਰੂਗਾ। ਇਹ ਕਿਹੜੀ ਕਿਹੜੀ ਜਗ੍ਹਾ ਕਾਨਫਰੰਸਾਂ ਹੋ ਰਹੀਆਂ ਨੇ ਜਾਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜਿਹੜੀਆਂ ਕਾਨਫਰੰਸਾਂ ਨੂੰ ਲੈ ਕੇ ਜੀ?
ਸਰਦਾਰ ਜੋਗਿੰਦਰ ਸਿੰਘ ਜੀ, ਇਸ ਤਰ੍ਹਾਂ ਹੈ ਕਿ ਮਾਘੀ ਜੋੜ ਮੇਲੇ ਤੇ ਬੜੇ ਲੰਮੇ ਸਮੇਂ ਤੋਂ ਇੱਥੇ ਕਾਨਫਰੰਸਾਂ ਹੁੰਦੀਆਂ ਆ ਰਹੀਆਂ ਹਨ, ਪਰ ਪਿਛਲੇ ਸਾਲਾਂ ਤੋਂ ਪਹਿਲਾਂ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਹੁਕਮ ਹੋਇਆ ਸੀ ਕਿ ਸਿਆਸੀ ਕਾਨਫਰੰਸਾਂ ਜੋੜ ਮੇਲਿਆਂ ਤੇ ਨਾ ਕੀਤੀਆਂ ਜਾਣ, ਤਾਂ ਉਦੋਂ ਕੁਝ ਧਿਰਾਂ ਟਾਲਾ ਵੱਟ ਗਈਆਂ ਸਨ।
ਜੀ ਹੂੰ ਜੀ
ਉਸ ਤੋਂ ਬਾਅਦ ਜਿਹੜਾ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵੱਲੋਂ ਤਾਂ ਰੈਲੀ ਨਹੀਂ ਕੀਤੀ ਜਾ ਰਹੀ, ਪਰ ਜਿਹੜਾ ਸ਼੍ਰੋਮਣੀ ਲਗਾਤਾਰ ਹੀ ਇੱਥੇ ਕਾਨਫਰੰਸਾਂ ਕਰਦਾ ਹੈ ਤੇ ਉਹਨਾਂ ਦਾ ਇਹ ਤਰਕ ਹੈ ਕਿ ਵੀ ਜਿਹੜਾ ਅਸੀਂ ਇਹ ਫਤਿਹ ਹੋਈ ਸੀ ਇੱਥੇ ਜ਼ੁਲਮ ਦੇ ਖਿਲਾਫ, ਤਾਂ ਇੱਥੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਆਪਦੇ ਇਲਾਕੇ ਦੇ ਵਿੱਚ ਗੜ੍ਹ ਦੇ ਵਿੱਚ ਇੱਥੇ ਰੈਲੀ ਜਿੱਥੇ ਕਰਦਾ, ਉੱਥੇ ਨਾਲ ਹੀ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਨੂੰ ਪਹਿਲਾਂ ਨਮਨ ਕਰਦਾ, ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਜਿਹੜਾ ਉਹਨਾਂ ਨੇ ਦੱਸਿਆ ਧਰਮ ਦਾ ਤੇ ਰਾਜਨੀਤੀ ਦਾ ਵੀ ਉੱਥੋਂ ਇਸ ਕਰਕੇ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਰਦਾ ਆ ਰਿਹਾ ਹੈ।
ਜੀ ਜੀ ਜੀ
ਪਰ ਜਿਹੜਾ ਇਸ ਵਾਰ ਸੀ ਜਿਹੜੇ ਪੰਥਕ ਹਾਲਾਤ ਜਾਂ ਮੌਜੂਦਾ ਹਾਲਾਤ ਬਣੇ ਹੋਏ ਨੇ ਪੰਜਾਬ 'ਚ, ਉਸ ਨੂੰ ਲੈ ਕੇ ਮਈ ਸਥਿਤੀ ਨੂੰ ਵੇਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਤੇ ਨਾ ਕਿਤੇ ਟਾਲਾ ਵੱਟਿਆ ਜਾ ਰਿਹਾ ਸੀ ਕਿ ਇਸ ਵਾਰ ਕਾਨਫਰੰਸ ਨਾ ਕੀਤੀ ਜਾਵੇ।
ਹੂੰ ਜੀ
ਪਰੰਤੂ ਹਾਲਾਤ ਅਜਿਹੇ ਬਣੇ ਕਿ ਪੰਥਕ ਧਿਰਾਂ ਇਕੱਠੀਆਂ ਹੋ ਕੇ ਜਿਹੜਾ ਇੱਥੇ ਨਵੇਂ ਸ਼੍ਰੋਮਣੀ ਅਕਾਲੀ ਦਲ ਦਾ ਆਗਾਜ਼ ਕਰਨ ਲਈ ਉਹਨਾਂ ਵੱਲੋਂ ਜਦੋਂ ਐਲਾਨ ਕੀਤਾ ਗਿਆ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਖਡੂਰ ਸਾਹਿਬ, ਉਹਨਾਂ ਦੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਸਰਬ ਖਾਲਸਾ ਮੈਂਬਰ ਪਾਰਲੀਮੈਂਟ ਫਰੀਦਕੋਟ, ਜਦੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੀ ਇੱਥੇ ਤਿਆਰੀ ਚੱਲ ਰਹੀ ਹੈ Sri Muktsar Sahib ਵਿਖੇ ਬਠਿੰਡਾ ਰੋਡ ਤੇ ਚੌਂਕ ਦੇ ਨੇੜੇ ਉਹਨਾਂ ਵੱਲੋਂ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ, ਤਾਂ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਕਰਨ ਦਾ ਐਲਾਨ ਕਰ ਦਿੱਤਾ ਗਿਆ ਅਤੇ ਹੁਣ ਜਿਹੜੀਆਂ ਦੋਵੇਂ ਧਿਰਾਂ ਸ਼੍ਰੋਮਣੀ ਅਕਾਲੀ ਦਲ ਅਤੇ ਪੰਥਕ ਧਿਰਾਂ ਇਸ ਰੈਲੀ ਨੂੰ ਕਾਮਯਾਬ ਕਰਨ ਲਈ ਤਿਆਰੀਆਂ ਵਿੱਚ ਲੱਗੀਆਂ ਹੋਈਆਂ ਹਨ।
ਜੀ ਹੂੰ ਜੀ ਹੂੰ
ਅਤੇ
ਰਣਜੀਤ ਸਿੰਘ ਜੀ, ਇੱਕ ਦੱਸਿਓ ਵੀ ਜਿਹੜੀ ਇਹ ਕਿਹੜੀ ਜਗ੍ਹਾ ਹੋ ਰਹੀ ਹੈ ਜਿਹੜੀ ਕਾਨਫਰੰਸ ਹੈ ਜਿਹੜੀ ਇਹ ਕਰ ਰਹੇ ਆ, ਆਪਣੇ ਗੁਰਦੁਆਰਾ ਸਾਹਿਬ ਤੋਂ ਕਿੱਡੀ ਕੁ ਦੂਰ ਆ ਜਾਂ ਕਿਹੜੀ ਸਾਈਡ ਤੇ ਆ, ਕਿਹੜੇ ਰੋਡ ਤੇ ਆ, ਕਿੰਨੀ ਕੁ ਜਗ੍ਹਾ ਲਈ ਆ ਜੀ, ਕੁਝ ਪਤਾ?
ਜਿਹੜੀ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਾਨਫਰੰਸ ਕਰਦਾ ਜੀ, ਉਹ ਮਲੋਟ ਰੋਡ ਤੇ ਬੱਸ ਸਟੈਂਡ ਦੇ ਨੇੜੇ ਹੈ ਤੇ ਗੁਰਦੁਆਰਾ ਸਾਹਿਬ ਤੋਂ ਕਰੀਬ ਅੱਧਾ ਪੌਣਾ ਪੌਣਾ ਕਿਲੋਮੀਟਰ ਹੀ ਦੂਰ ਹੈ। ਇਸ ਹਾਂ, ਇਹ ਹਰ ਸਾਲ ਕਰਦਾ।
ਜਿੱਥੇ ਹਰ ਸਾਲ ਹੀ ਕਰਦੇ ਆ?
ਇਹ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ, ਕਾਫੀ ਖੁੱਲੀ ਜਗ੍ਹਾ ਹੈ, ਇੱਥੇ ਪ੍ਰਬੰਧ ਹੋ ਜਾਂਦਾ ਸਾਰਾ ਤੇ ਇੱਥੇ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ।
ਜੀ ਜੀ
ਜਦ ਕਿ ਬਠਿੰਡਾ ਰੋਡ ਤੇ ਗੁਰਦੁਆਰਾ ਦੂਖ ਨਿਵਾਰਨ ਤਰਨਤਾਰਨ ਸਾਹਿਬ ਹੈ, ਉਹਦੇ ਬਿਲਕੁਲ ਨਾਲ ਪੰਥਕ ਧਿਰਾਂ ਵੱਲੋਂ ਜਗ੍ਹਾ ਦਾ ਪ੍ਰਬੰਧ ਕੀਤਾ ਗਿਆ ਹੈ, ਉਸ ਜਗ੍ਹਾ ਤੇ ਉਹਨਾਂ ਵੱਲੋਂ ਇਹ ਕਾਨਫਰੰਸ ਕੀਤੀ ਜਾ ਰਹੀ ਹੈ।
ਜੀ ਇਹ ਇਹ ਇਤਿਹਾਸਕ ਗੁਰਦੁਆਰੇ ਦੀ ਜਗ੍ਹਾ, ਇਹ ਵੀ ਗੁਰਦੁਆਰਾ ਸਾਹਿਬ ਦੀ ਕੋਈ ਜਗ੍ਹਾ ਜਿੱਥੇ ਹੋ ਰਹੀ?
ਨਹੀਂ ਜੀ, ਉਹ ਜਗ੍ਹਾ ਜਿਹੜੀ ਆਪਣਾ ਕਿਸੇ ਆਮ ਹੋਰ ਲੈਂਡਲਾਰਡ ਪਾਰਟੀ ਦੀ ਹੈ ਤੇ ਉਹਨਾਂ ਵੱਲੋਂ ਇਹ ਪੰਥਕ ਧਿਰਾਂ ਕਿਰਾਏ ਤੇ ਲੈ ਕੇ ਜਿਹੜਾ ਇਹ ਰੈਲੀ ਕਰ ਰਹੀਆਂ ਹਨ।
ਕਿੰਨੀ ਕੁ ਜਗ੍ਹਾ ਲਈ ਕੁਝ ਪਤਾ ਜੀ ਕਿਰਾਏ ਤੇ ਕਿੱਡਾ ਇਕੱਠ ਕਿੱਡਾ ਕੁ ਹੋ ਰਿਹਾ ਜੀ?
ਇਹ ਕਰੀਬ ਪੂਰਾ ਅੰਦਾਜ਼ਾ ਨੀਗਾ, ਵੈਸੇ ਢਾਈ ਤਿੰਨ ਏਕੜ 'ਚ ਹੋ ਸਕਦੀ ਹੈ ਉਹ ਜਗ੍ਹਾ। ਉਸ ਜਗ੍ਹਾ ਤੇ ਪਹਿਲਾਂ ਇੱਕ ਵਾਰ ਕਾਂਗਰਸ ਪਾਰਟੀ ਨੇ ਵੀ ਕਾਨਫਰੰਸ ਕੀਤੀ ਸੀ, ਜਿੱਥੋਂ ਕਾਂਗਰਸ ਦੇ ਸੀਨੀਅਰ ਆਗੂਆਂ ਨੇ ਸੰਬੋਧਨ ਕੀਤਾ ਸੀ।
ਜੀ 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 ਤੇ ਕੌਣ ਦੇਖਦੇ ਕੋਈ ਤਿਆਰੀਆਂ ਤੂਰੀਆਂ, ਤੁਸੀਂ ਲਾਇਆ ਹੋ ਚੱਕਰ ਜੀ, ਹੁਣ ਕੌਣ ਕਰ ਰਹੇ ਉੱਥੇ ਪ੍ਰਬੰਧ ਜਾਂ ਕਿੱਦਾਂ ਦੇ ਪ੍ਰਬੰਧ ਆ, ਕਿਹਦੇ ਕਿਹਦੇ ਆਉਣ ਦੀਆਂ, ਹੋਰ ਵੀ ਕੋਈ ਪੰਥਕ ਧਿਰਾਂ ਸ਼ਾਮਲ ਹੋ ਰਹੀਆਂ ਨੇ, ਕੁਛ ਹੈਗੀਆਂ ਜਾਣਕਾਰੀਆਂ ਜੀ?
ਜਿੱਥੋਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਦਾ ਸੰਬੰਧ ਹੈ, ਇਸ ਵਿੱਚ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਕਮੇਟੀ, ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਸਾਰੀ ਲੀਡਰਸ਼ਿਪ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ।
ਜੀ ਹਾਂ, ਅਕਾਲੀ ਦਲ ਦੀ ਲੀਡਰਸ਼ਿਪ ਤਾਂ ਆਊਗੀ। ਹੂੰ
ਜਿੱਥੋਂ ਤੱਕ ਪੰਥਕ ਧਿਰ ਕਾਨਫਰੰਸ ਦਾ ਸੰਬੰਧ ਹੈ, ਉਹ ਰੈਲੀ ਨੂੰ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨਾਲ ਗੱਲ ਹੋਈ ਸੀ ਤਾਂ ਉਹਨਾਂ ਦੱਸਿਆ ਸੀ ਕਿ ਇਹ ਜਿਹੜੀ ਪੰਥ ਬਚਾਓ ਪੰਜਾਬ ਬਚਾਓ ਬੈਨਰ ਹੇਠ ਇਹ ਰੈਲੀ ਕੀਤੀ ਜਾ ਰਹੀ ਹੈ ਤੇ ਇਸ ਇਸ ਕਾਨਫਰੰਸ ਦੇ ਵਿੱਚ ਜਿੱਥੇ ਮਹਾਨ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟੇ ਕੀਤੇ ਜਾਣਗੇ ਤੇ ਉਹਨਾਂ ਨੂੰ ਨਮਨ ਤੋਂ ਬਾਅਦ ਜਿਹੜਾ ਇੱਥੇ ਨਵੀਂ ਸ਼੍ਰੋਮਣੀ ਅਕਾਲੀ ਦਲ ਨਵੇਂ ਦਾ ਆਗਾਜ਼ ਕੀਤਾ ਜਾਊਗਾ।
ਜੀ। ਅੱਛਾ ਜੀ। ਜੀ।
ਉਹ ਜਿਹੜਾ ਬਾਪੂ ਤਰਸੇਮ ਸਿੰਘ ਵੀ ਇਸ ਗੱਲ ਦਾ ਜਿਹੜਾ ਖੁਲਾਸਾ ਕਰ ਚੁੱਕੇ ਹਨ ਕਿ ਅਸੀਂ ਪੰਜਾਬ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜਾ ਕੇ ਇਹ ਵਿਚਾਰ ਲਏ ਹਨ, ਜਿਸ ਮਗਰੋਂ ਹੀ ਅਸੀਂ ਨਵੀਂ ਖੇਤਰੀ ਪਾਰਟੀ ਬਣਾਉਣ ਦਾ ਐਲਾਨ ਕਰ ਰਹੇ ਹਾਂ।
ਜੀ। ਹੂੰ
ਉੱਥੇ ਇਹਨਾਂ ਵੱਲੋਂ ਇੱਕ ਪੰਜ ਜਾਂ ਸੱਤ ਮੈਂਬਰੀ ਕਮੇਟੀ ਬਣਾਈ ਜਾਵੇਗੀ ਜੋ ਸ਼੍ਰੋਮਣੀ ਅਕਾਲੀ ਦਲ ਨਵੇਂ ਦਾ ਵਿਧੀ ਵਿਧਾਨ ਅਤੇ ਉਹਦੇ ਨਾਂ ਤੇ ਜਿਹੜਾ ਵਿਚਾਰ ਚਰਚਾ ਕਰੇਗੀ।
ਜੀ।
ਐਲਾਨ ਮਾਘੀ ਤੇ ਜ਼ਰੂਰ ਹੋਵੇਗਾ ਤੇ ਉਸ ਤੋਂ ਬਾਅਦ ਜਿਹੜਾ ਇਹ ਨਵਾਂ ਇਹਦਾ ਵਿਸਥਾਰ ਕੀਤਾ ਜਾਵੇਗਾ। ਇਸ ਵਿੱਚ ਗੱਲ ਕੀਤੀ ਭਾਈ ਜੋਗਿੰਦਰ ਸਿੰਘ ਜੀ ਤੁਸੀਂ ਵੀ ਕੌਣ-ਕੌਣ ਸ਼ਾਮਲ ਹੋਣਗੇ, ਇਹਦੇ ਵਿੱਚ ਭਾਵੇਂ ਤਰਸੇਮ ਸਿੰਘ ਖਾਲਸਾ ਜੀ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ, ਪਰ ਜਿਸ ਸ਼੍ਰੋਮਣੀ ਅਕਾਲੀ ਦਲ ਫਤਿਹ ਦੇ ਪ੍ਰਧਾਨ ਤਾਂ ਖੁਲਾਸਾ ਕਰ ਹੀ ਚੁੱਕੇ ਹਨ ਕਿ ਅਸੀਂ ਇਹਨਾਂ ਦੇ ਨਾਲ ਹੈ।
ਅੱਛਾ ਜੀ, ਮਤਲਬ ਇਹ ਨਹੀਂ ਹੈ ਕਿ ਹਾਂਜੀ ਹਾਂਜੀ ਹਾਂ ਹਾਂ
ਇਸ ਤੋਂ ਇਲਾਵਾ ਹੋਰ ਧਿਰਾਂ ਦੇ ਨਾਲ ਵੀ ਜਿਹੜਾ ਸ਼ਾਮਲ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ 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 ਅਹ ਮਤਲਬ ਜਿਸ ਤਰ੍ਹਾਂ ਕਹਿ ਰਹੇ ਕਿ ਪ੍ਰਧਾਨ ਦਾ ਇੱਥੇ ਐਲਾਨ ਹੋ ਜੂ ਜਾਂ ਸਕੱਤਰ ਦਾ, ਉਹ ਨਹੀਂ, ਅਜੇ ਕਮੇਟੀ ਬਣੀ ਬਣੂਗੀ ਪਹਿਲਾਂ ਜੀ ਸ਼ੁਰੂਆਤ 'ਚ?
ਇਹਦੇ ਬਾਰੇ ਕਈ ਵੱਖ-ਵੱਖ ਇੱਕ ਜਿਹੜਾ ਮੀਡੀਆ ਦੇ ਹਿੱਸੇ 'ਚ ਇਹ ਵੀ ਚੱਲ ਰਿਹਾ ਕਿ ਸ਼ਾਇਦ ਭਾਈ ਅੰਮ੍ਰਿਤਪਾਲ ਸਿੰਘ ਦਾ ਐਲਾਨ ਕੀਤਾ ਜਾਵੇ, ਪਰ ਇਸ ਦੀ ਅਸੀਂ ਕਰ ਸਕਦੇ ਕਿਉਂਕਿ ਅਜੇ ਤੱਕ ਜਿਹੜਾ ਬਾਪੂ ਤਰਸੇਮ ਸਿੰਘ ਵੱਲੋਂ ਇਹ ਕਿਹਾ ਗਿਆ ਕਿ ਪੰਜ ਮੈਂਬਰੀ ਕਮੇਟੀ ਬਹੂ, ਵੀ ਸ਼੍ਰੋਮਣੀ ਅਕਾਲੀ ਦਲ ਦਾ ਐਲਾਨ ਤਾਂ ਕਰ ਦਿੱਤਾ ਜਾਊਗਾ ਨਵੇਂ ਦਾ, ਪਰ ਕਮੇਟੀ ਬਣਾ ਦਿੱਤੀ ਜਾਊਗੀ, ਉਹ ਵਿਧੀ ਵਿਧਾਨ ਲਾਗੂ ਕਰੂਗੀ।
ਹਾਂ ਵੀ ਪ੍ਰਧਾਨ ਦਾ। ਹੂੰ ਹੂੰ ਜੀ। ਜੀ
ਹੁਣ ਜਿਹੜਾ ਇਸ ਤੇ ਜਿਹੜਾ ਕਿਆਸ ਅਰਾਈਆਂ ਹੈ ਵੀ ਹੋ ਸਕਦਾ ਵੀ ਐਲਾਨ ਹੋ ਜਾਵੇ ਪ੍ਰਧਾਨ ਦੇ ਨਾਂ ਦਾ, ਇਸ ਬਾਰੇ ਹਜੇ ਪੁਸ਼ਟੀ ਨਹੀਂ ਹੋ ਸਕੀ ਤੇ ਕਿਸੇ ਸੀਨੀਅਰ ਆਗੂ ਨਾਲ ਇਹਦੇ ਬਾਰੇ ਗੱਲ ਵੀ ਨਹੀਂ ਹੋ ਸਕੀ।
ਜੀ।
ਇਹ ਵੀ ਹੋਊਗਾ ਜੀ, ਜਿਸ ਤਰ੍ਹਾਂ ਹੁਣ ਅਕਾਲੀ ਦਲ ਨੇ ਵੀ ਐਲਾਨ ਕੀਤਾ, ਬਾਦਲ ਪਰਿਵਾਰ ਦਾ ਵੀ ਇਹ ਗੜ੍ਹ ਸਮਝਿਆ ਜਾਂਦਾ ਏਰੀਆ, ਜੇ ਕਹਿ ਲਈਏ ਗਿੱਦੜਬਾਹਾ, ਲੰਬੀ, ਮੁਕਤਸਰ, ਇਹ ਬੜਾ ਕਹਿ ਲਓ ਸੁਖਬੀਰ ਬਾਦਲ ਇਲੈਕਸ਼ਨ ਲੜਦੇ ਰਹੇ ਹੈ ਇੱਥੋਂ। ਬਾਦਲ ਪਰਿਵਾਰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਲੜੇ ਇਲੈਕਸ਼ਨ ਲੰਬੀ ਤੋਂ। ਇਹ ਤੁਸੀਂ ਤਾਂ ਇਹ ਲੰਬੇ ਸਮੇਂ ਤੋਂ ਕਵਰ ਕਰਦੇ ਆਉਂਦੇ ਹੋ, ਮਤਲਬ ਜਿਵੇਂ ਇਕੱਠ ਕਰਨ 'ਚ ਤਾਂ ਇਹਨਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ ਅਕਾਲੀ ਦਲ ਬਾਦਲ ਨੂੰ ਇੱਥੇ?
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਰਕਰਾਂ ਦਾ ਕੇਡਰ ਉਹ ਵਿਸ਼ਾਲ ਹੈ, ਇਸ ਕਰਕੇ ਇਕੱਠ ਕਰਨ ਵਿੱਚ ਸ਼੍ਰੋਮਣੀ ਅਕਾਲੀ ਦਲ ਕਾਮਯਾਬ ਹੁੰਦਾ ਰਿਹਾ, ਪਿਛਲੇ ਸਮੇਂ 'ਚ ਅਸੀਂ ਵੇਖਦੇ ਰਹੇ ਹਾਂ। ਪਰ ਜਿਹੜਾ ਪਿਛਲੇ ਸਮੇਂ 'ਚ ਹੁਣ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਜਿਹੜੇ ਫਰਕ ਵੇਖਣ ਨੂੰ ਜ਼ਰੂਰ ਮਿਲਿਆ, ਜਦੋਂ ਇੱਥੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਦਿੱਗਜ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਸ਼ਾਮਲ ਹੋਏ ਤਾਂ ਉਹ ਸਮੁੱਚਾ ਜਿਹੜਾ ਸੀਗਾ ਉਹਨਾਂ ਦੇ ਨਾਲ ਹੀ ਕੇਡਰ ਚਲਾ ਗਿਆ।
ਹਾਂਜੀ। ਹੂੰ।
ਇਸ ਕਰਕੇ ਗਿੱਦੜਬਾਹਾ ਹਲਕੇ 'ਚ ਜ਼ਰੂਰ ਕਮਜ਼ੋਰ ਹੋਇਆ ਅਕਾਲੀ ਦਲ। ਪਰ ਜਿਹੜਾ ਦੂਜੇ ਹਲਕਿਆਂ ਦੀ ਗੱਲ ਕਰੀਏ ਤਾਂ ਲੰਬੀ ਉਹਨਾਂ ਦਾ ਆਪਣਾ ਹਲਕਾ ਹੈ ਬਾਦਲ ਸਾਹਿਬ ਦਾ, ਤੇ ਦੂਜਾ ਨਾਲ ਹੀ ਮਲੋਟ ਵਿਧਾਨ ਸਭਾ ਹਲਕਾ ਹੋ ਗਿਆ, Sri Muktsar Sahib ਵਿਧਾਨ ਸਭਾ ਹਲਕਾ ਹੋ ਗਿਆ। ਮੈਨੂੰ ਲੱਗਦਾ ਵੀ ਇਸ ਜਿਹੜਾ ਇਕੱਠ ਜਟਾਉਣ ਲਈ ਨਾਲ ਫਰੀਦਕੋਟ ਤੇ ਕੋਟਕਪੂਰਾ ਤੇ ਜੈਤੋ ਵਿਧਾਨ ਸਭਾ ਹਲਕਾ, ਨੇੜਲੇ ਹਲਕਿਆਂ ਦੇ ਜਿਹੜੇ ਵਰਕਰ ਤੇ ਜਿਹੜੇ ਇੱਥੋਂ ਦੇ ਲੋਕ ਨੇ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਜਾਂ ਉਹਨਾਂ ਲਈ ਆਉਣ ਲਈ ਇੱਥੇ ਪ੍ਰਬੰਧ ਕੀਤਾ ਜਾਊਗਾ।
ਹੂੰ।
ਇਸ ਪ੍ਰਬੰਧ ਲਈ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਨਰਲ ਸਕੱਤਰ ਅਤੇ ਸਾਬਕਾ ਵਿਧਾਇਕ ਕਮਰਜੀਤ ਸਿੰਘ ਰੋਜੀ ਬਰਕੰਦੀ ਆਪਣੀ ਟੀਮ ਨਾਲ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ ਤੇ ਜਿਹੜੀ ਜਗ੍ਹਾ ਹੈ ਉਸ ਤੇ ਜਿਹੜਾ ਤਿਆਰੀਆਂ ਆਰੰਭ ਕਰ ਦਿੱਤੀਆਂ ਨੇ, ਸਟੇਜ ਹੈ ਜਿਹੜੀ ਉਸ ਨੂੰ ਰੰਗ ਰੋਗਨ ਕੀਤਾ ਜਾ ਰਿਹਾ ਹੈ। ਤੇ ਮੈਂ ਕੱਲ੍ਹ ਜਾ ਕੇ ਵੇਖਿਆ ਤਾਂ ਉੱਥੇ ਰੰਗ ਰੋਗਨ ਕੀਤਾ ਜਾ ਰਿਹਾ ਸੀ, ਲੱਗੇ ਹੋਏ ਸਨ ਕਾਰੀਗਰ ਅਤੇ ਜਿਹੜਾ ਮੈਦਾਨ ਆ ਉਹਨੂੰ ਸਜਾਇਆ ਜਾ ਰਿਹਾ ਸੀ।
ਅੱਛਾ, ਸ਼ੁਰੂ ਹੋ ਗਿਆ ਜੀ। ਜੀ।
ਇਸ ਤੋਂ ਲੱਗਦਾ ਹੈ ਕਿ ਵੱਡੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਵਿੱਢ ਦਿੱਤਾ ਹੈ ਕਿ ਵੀ ਇਸ ਵਿੱਚ ਵੱਧ ਤੋਂ ਵੱਧ ਇਕੱਠ ਜਟਾਇਆ ਜਾਵੇ।
ਜੀ। ਜੀ ਜੀ ਜੀ। ਤੇ ਅੱਜ ਤੁਸੀਂ ਜੀ ਜੁੜੇ ਹੋ, ਚਲੋ ਆਪਾਂ ਇਤਿਹਾਸਕ ਮਹੱਤਤਾ ਦੀ ਗੱਲ ਕਰ ਲਈ ਹੈ, ਸਿਆਸੀ ਕਾਨਫਰੰਸਾਂ ਦੀ ਵੀ ਗੱਲ ਕਰ ਲਈ ਹੈ, ਤੇ ਮਤਲਬ ਇਹ ਵੀ ਗੱਲ ਕਰ ਲਈਏ ਜੀ ਵੀ ਹੋਰ ਵੀ ਕਈ ਪੱਖ ਨੇ ਜਿਹੜੇ ਕਹਿ ਲਓ ਮੁਕਤਸਰ ਦੀਆਂ ਕਈ ਚੀਜ਼ਾਂ ਨੇ, ਜਿੱਦਾਂ ਕੁੜਤਾ ਪਜਾਮਾ। ਮੇਰੇ ਖਿਆਲ ਨਾਲ ਰਾਜਨੀਤਿਕ ਪਾਰਟੀਆਂ ਦਾ ਇੱਥੇ ਜਾਂ ਉਹਦੇ ਕਰਕੇ ਕੁੜਤਾ ਪਜਾਮਾ ਵੀ ਬੜਾ ਇੱਥੋਂ ਦਾ ਹੈਗਾ ਜੀ ਮਸ਼ਹੂਰ ਹੈ, ਕਹਿੰਦੇ ਬੜੀ ਦੂਰੋਂ ਦੂਰੋਂ ਜਗਰਾਉਂ ਏਰੀਏ ਚੋਂ ਵੀ ਆਉਂਦੇ ਕਈ ਸਪੈਸ਼ਲ ਇੱਥੋਂ ਸਿਲਾਈ ਕਰਾਉਣ ਕੁੜਤਾ ਪਜਾਮਾ। ਉਹ ਕੀ ਹੈ, ਸਪੈਸ਼ਲ ਹੈ ਕੋਈ ਜੀ?
Sri Muktsar Sahib ਜਿੱਥੇ ਇਤਿਹਾਸਕ ਧਰਤੀ ਹੈ, ਜਿੱਥੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਛੋਹ ਧਰਤੀ ਹੈ, ਉੱਥੇ ਨਾਲ ਪਿੰਡ ਸਰਾਏ ਨਾਗਾ ਜਿੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ ਤੇ ਇਤਿਹਾਸਕ ਗੁਰਦੁਆਰਾ ਬਣਿਆ ਹੋਇਆ ਹੈ, ਜਿਸ ਨੂੰ ਦੂਜਾ ਨਨਕਾਣਾ ਕਿਹਾ ਜਾਂਦਾ ਹੈ।
ਹੂੰ ਜੀ। ਹੂੰ।
ਉੱਥੇ ਵੀ ਸੰਗਤਾਂ ਕਰਦੀਆਂ ਹਨ ਸਾਰੇ ਧਾਰਮਿਕ ਸਥਾਨਾਂ ਦੇ।
ਅੱਛਾ ਜੀ।
ਉੱਥੇ ਵੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ, ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਉਸ ਧਰਤੀ ਤੇ ਆਪਣਾ ਜਿਹੜਾ ਉਹਨਾਂ ਨੇ ਚਰਨ ਪਾਏ ਸਨ। ਇਸ ਤੋਂ ਇਲਾਵਾ ਗੁਰੂ ਅੰਗਦ ਦੇਵ ਜੀ ਦਾ ਜਨਮ ਸਥਾਨ ਹੈ।
ਜੀ।
ਜੇਕਰ ਆਪਾਂ ਸਿਆਸੀ ਤੌਰ ਤੇ ਗੱਲ ਕਰੀਏ ਤਾਂ Sri Muktsar Sahib ਹਲਕੇ ਨੇ ਬਹੁਤ ਵੱਡੇ ਲੀਡਰ ਪੰਜਾਬ ਨੂੰ ਦਿੱਤੇ ਨੇ।
ਹੂੰ, ਬੜੇ ਵੱਡੇ ਦਿੱਤੇ ਲੀਡਰ, ਦਿੱਗਜ ਲੀਡਰ ਹੈ ਨਾ।
ਬਾਦਲ ਮਰਹੂਮ ਜਿਹੜੇ ਕਿ ਮੁੱਖ ਮੰਤਰੀ ਰਹੇ ਨੇ ਲਗਾਤਾਰ ਪੰਜ ਵਾਰ। ਇਸ ਤੋਂ ਇਲਾਵਾ ਸਰਦਾਰ ਹਰਚਰਨ ਸਿੰਘ ਬਰਾੜ, ਉਹ ਜਿੱਥੇ ਗਵਰਨਰ ਵੀ ਰਹੇ ਨੇ ਉੜੀਸਾ ਔਰ ਹਰਿਆਣਾ ਦੇ, ਤੇ ਨਾਲ ਪੰਜਾਬ ਦੇ ਮੁੱਖ ਮੰਤਰੀ ਬਣਨ ਦਾ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਸ੍ਰੀ ਸਾਹਿਬ ਇਤਿਹਾਸਕ ਸ਼ਹਿਰ ਦੀ ਮਹੱਤਤਾ ਨੂੰ ਵੇਖਦਿਆਂ ਹੋਇਆਂ ਇਹਨੂੰ ਜ਼ਿਲ੍ਹਾ ਦਾ ਦਰਜਾ ਦਵਾਇਆ।
ਹੂੰ। ਹੂੰ। ਜੀ। ਹੂੰ।
ਜਦੋਂ ਐਲਾਨ ਕੀਤਾ ਤਾਂ ਲੋਕਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ ਕਿ ਬਰਾੜ ਵੱਲੋਂ ਜਿਹੜਾ Sri Muktsar Sahib ਨੂੰ ਜ਼ਿਲ੍ਹਾ ਹੋਂਦ ਜਿਹੜਾ ਉੱਨੀ ਸੌ ਪਚਾਨਵੇਂ ਚ ਲਿਆਂਦਾ, ਤਾਂ ਇਹ ਬਹੁਤ ਹੀ ਵੱਡੀ ਗੱਲ ਸੀ। ਜਿਸ ਮਗਰੋਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਹੋਰ ਵੀ ਸਟੇਡੀਅਮ ਬਣਾਉਣ ਚ ਜਾਂ ਸ੍ਰੀ ਮੁਕਤਸਰ ਸਾਹਿਬ ਦਾ ਖਿਤਾਬ ਮੁਕਤਸਰ ਪਵਿੱਤਰ ਧਰਤੀ ਨੂੰ ਸ੍ਰੀ ਤੇ ਸਾਹਿਬ ਦਾ ਖਿਤਾਬ ਜਿਹੜਾ ਉਹ ਵੀ ਕੇਂਦਰ ਵਿੱਚ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਮਿਲਿਆ। ਇਸ ਨਾਲ ਵੀ ਬਹੁਤ ਵੱਡੀ ਗੱਲ ਹੈ ਕਿਉਂਕਿ ਇਤਿਹਾਸਕ ਧਰਤੀ ਹੈ।
ਜੀ। ਹੂੰ।
ਇਸੇ ਜਗ੍ਹਾ ਤੋਂ ਜਿਹੜਾ ਆਪਣਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਖਰੀ ਜਿਹੜੀ ਜੰਗ ਸੀ ਜ਼ੁਲਮ ਦੇ ਖਿਲਾਫ ਲੜ ਕੇ ਫਤਿਹ ਹਾਸਲ ਕੀਤੀ।
ਹੂੰ।
ਇੱਥੋਂ ਫਤਿਹ ਹੋਣ ਤੋਂ ਬਾਅਦ ਹੀ ਗੁਰਦੁਆਰਾ ਆਪਣਾ ਦਸ਼ਮੇਸ਼ ਪਿਤਾ ਜੀ ਮਹਾਰਾਜ ਦਮਦਮਾ ਸਾਹਿਬ ਵਿਖੇ ਜਾ ਕੇ ਬਿਰਾਜੇ ਸਨ, ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪਾਦਨਾ ਹੋਈ ਸੀ।
ਜੀ। ਜੀ।
ਇਹ ਬਹੁਤ ਹੀ ਜਿਹੜਾ ਸਿੱਖ ਇਤਿਹਾਸ ਵਿੱਚ ਬੜਾ ਵਿਲੱਖਣ ਜਗ੍ਹਾ ਹੈ ਤੇ ਜਿਹੜਾ ਇੱਥੇ ਬੜੇ ਨਤਮਸਤਕ ਹੋ ਰਹੀ ਹੈ, ਦੇਸ਼ ਵਿਦੇਸ਼ ਚੋਂ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਇਸ ਧਾਰਮਿਕ ਸਥਾਨ ਦੇ ਦਰਸ਼ਨ ਕਰਨ ਲਈ।
ਜੀ, ਜੀ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕੁੜਤੇ ਪਜਾਮੇ ਦੀ, ਤਾਂ ਇਹ ਇਹ ਵੱਡੀ ਗੱਲ ਹੈ ਜੀ।
ਅ, ਹਾਂ, ਹਾਂ, ਮੈਂ ਉਹ ਇੱਕ ਸਵਾਲ, ਹਾਂਜੀ, ਉਹ ਥੋੜਾ ਜਿਹਾ ਬੜਾ ਉਹ, ਹਾਂਜੀ।
ਇੱਥੋਂ ਸਿਆਸੀ ਆਗੂਆਂ ਦੇ ਨਾਲ ਨਾਲ ਜਿਹੜੇ ਪੰਜਾਬ ਦੇ ਵੱਡੇ ਕਲਾਕਾਰ ਹੈ ਉਹ ਵੀ ਇੱਥੋਂ ਕੁੜਤਾ ਪਜਾਮਾ ਦੇਣ ਜਿਹੜਾ ਮਹੱਤਤਾ ਰੱਖਦੇ ਵੀ ਇੱਥੋਂ ਸਵਾਈਏ। ਇੱਕ ਪਹਿਲਾਂ ਨਾਮਧਾਰੀ ਟੇਲਰ ਜੀ ਮਸ਼ਹੂਰ ਸਨ ਸ੍ਰੀ ਮੁਕਤਸਰ ਸਾਹਿਬ ਦੇ, ਜਿਨ੍ਹਾਂ ਨੇ ਆਪਦਾ ਪੁਰਾਣੇ ਸਨ, ਉਹ ਇਹਨਾਂ ਨੇ ਜੀਰਕਪੁਰ ਅਤੇ ਲੁਧਿਆਣਾ ਤੇ ਖਰੜ ਤੇ ਹੋਰ ਥਾਵਾਂ ਤੇ ਆਪਦਾ ਕਾਰੋਬਾਰ ਫੈਲਾਇਆ ਹੋਇਆ ਹੁਣ।
ਹਾਂ, ਹਾਂ, ਹਾਂ। ਅੱਛਾ, ਇਹ ਪੁਰਾਣੇ ਆ ਜੀ?
ਤੇ ਇਸ ਤੋਂ ਇਲਾਵਾ ਪ੍ਰਿੰਸ ਟੇਲਰ ਮਸ਼ਹੂਰ ਸੀ, ਜਿਨ੍ਹਾਂ ਦੀ ਇੱਥੇ ਵੱਡੀ ਦੁਕਾਨ ਹੈ, ਤੇ ਉਹ ਜਿਹੜਾ ਇੱਥੇ ਬਹੁਤ ਵੱਡੇ ਆਗੂ ਆ ਕੇ ਫਿਰ ਆਪਦਾ ਕੁੜਤਾ ਪਜਾਮਾ ਉੱਥੋਂ ਹੀ ਕੱਪੜਾ ਲੈ ਕੇ ਸਿਲਾਈ ਕਰਾਉਂਦੇ ਹਨ ਤੇ ਦੂਰ ਦਰਾਡੇ ਤੋਂ ਇਹ ਆਉਂਦੇ ਰਹਿੰਦੇ ਨੇ। ਜਿੱਥੋਂ ਤੱਕ ਆਪਾਂ ਗੱਲ ਕਰੀਏ ਹੋਰ ਇੱਥੋਂ ਦੀ ਜੁੱਤੀ ਮੁਕਤਸਰ ਦੀ ਮਸ਼ਹੂਰ ਰਹੀ ਹੈ, ਤਿੱਲੇ ਵਾਲੀ ਜੁੱਤੀ, ਵੱਖ-ਵੱਖ ਤਰ੍ਹਾਂ ਦੀਆਂ ਜੁੱਤੀਆਂ।
ਹੂੰ।
ਇਸ ਕਰਕੇ ਜੁੱਤੀ ਦਾ ਜਿਹੜਾ ਗੀਤਾਂ ਦੇ ਵਿੱਚ ਵੀ ਜ਼ਿਕਰ ਆਉਂਦਾ, ਜਿੱਥੇ ਕਸੂਰ ਦਾ ਆਉਂਦਾ ਜਾਂ ਹੋਰ ਥਾਵਾਂ ਦਾ ਆਉਂਦਾ, ਤਾਂ ਉੱਥੇ ਮੁਕਤਸਰ ਦੀ ਜੁੱਤੀ ਦਾ ਵੀ ਮਸ਼ਹੂਰ ਰਹੀ ਹੈ।
ਹੂੰ, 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 ਹੂੰ। ਹੂੰ।
ਹੁਣ ਵੀ ਇੱਥੇ ਬਹੁਤ ਵੱਡੀ ਗਿਣਤੀ 'ਚ ਦੁਕਾਨਾਂ ਹਨ, ਇਸ ਕਾਰੋਬਾਰ ਨਾਲ ਜੁੜੇ ਲੋਕ ਹਨ, ਜਿੱਥੋਂ ਕਿ ਆ ਕੇ ਵੱਡੇ ਆਗੂ, ਇੱਥੋਂ ਤੱਕ ਕਿ ਧਾਰਮਿਕ ਆਗੂ, ਸਿਆਸੀ ਆਗੂ ਅਤੇ ਕਲਾਕਾਰ ਉਹ ਇੱਥੋਂ ਆ ਕੇ ਜੁੱਤੀਆਂ ਖਰੀਦਦੇ ਹਨ, ਕਿਉਂਕਿ ਉਹਨਾਂ ਨੂੰ ਇਹ ਰੀਝ ਹੁੰਦੀ ਹੈ ਕਿ ਪੰਜਾਬੀ ਕਲਚਰ ਨਾਲ ਜੁੜਿਆ, ਜਿੱਥੇ ਉਹ ਕੱਪੜੇ ਇੱਥੋਂ ਸਿਲਾਉਂਦੇ ਆ, ਨਾਲ ਜੁੱਤੀਆਂ ਦੀ ਵੀ ਖਰੀਦ ਕਰਦੇ ਹਨ।
ਹੂੰ। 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 ਆ ਬੜਾ ਮਸ਼ਹੂਰ ਆ ਜੀ। ਅੱਛਾ, ਇੱਕ ਦੱਸੋ ਜੀ, ਜਿੱਦਾਂ ਪ- ਪਿੱਛੇ ਮੈਂ ਉਹ ਜਿਵੇਂ ਗਿੱਦੜਬਾਹਾ ਨਾਲ ਕਾਫੀ ਉਦੋਂ ਚਰਚਾਵਾਂ ਕੀਤੀਆਂ ਜਦੋਂ ਇਲੈਕਸ਼ਨ ਚੱਲ ਰਹੀ ਸੀ ਸਿਆਸੀ ਮੁੱਦਿਆਂ ਤੇ, ਤੇ ਉਹ ਪਾਣੀ ਦਾ ਜ਼ਿਕਰ ਕਰ ਰਹੇ ਸੀ ਜਿੱਦਾਂ ਮਨਪ੍ਰੀਤ ਸਿੰਘ ਬਾਦਲ ਵੀ ਮੈਂ ਖੇਤਾਂ ਨੂੰ ਮਤਲਬ ਪਾਣੀ ਜਿਹੜਾ ਦਿੱਤਾ ਹੈ। ਇਹ ਇੱਕ ਇਹ ਵੀ ਹੈ ਕਿ ਜਿਹੜੀ ਅਹ, ਆਪਣੇ ਤਰਨ ਤਾਰਨ ਸਾਹਿਬ ਜਿੱਥੇ ਆ ਕੇ ਦੋਨੇ ਸਤਲੁਜ ਤੇ ਦੂਜਾ ਦਰਿਆ ਇਕੱਠੇ ਹੁੰਦੇ ਨੇ, ਔਰ ਸਤਲੁਜ ਦਰਿਆ ਦਾ ਜਿਹੜਾ ਗੰਦਾ ਪਾਣੀ ਆ ਉਹਦੀ ਮਾਰ ਹੈ ਜਿਹੜੀ ਕਹਿੰਦੇ ਇੱਥੇ ਤੱਕ ਪੈਂਦੀ ਆ, ਇਹ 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 ਹੈਗਾ ਹੈ? ਮਤਲਬ ਇੱਕ ਇਸ ਏਰੀਏ 'ਚ ਕਹਿੰਦੇ ਲੋਕ ਪਾਣੀ ਪੀਂਦੇ ਰਹੇ ਆ ਦਰਿਆ ਦਾ, ਉਹਦਾ ਦਰਿਆ ਦਾ, ਜਾਂ ਨਹਿਰਾਂ ਅੱਗੇ ਆ ਜਾਂਦੀਆਂ ਨੇ ਨਹਿਰਾਂ 'ਚ ਪੈ ਕੇ, ਤੇ ਉਹ ਉਹਦਾ ਕਾਫੀ ਨੁਕਸਾਨ ਹੋਇਆ ਇਸ ਏਰੀਏ 'ਚ।
ਜਿਹੜਾ Sri Muktsar Sahib ਜ਼ਿਲ੍ਹੇ ਦੇ ਵਿੱਚ ਧਰਤੀ ਹੇਠਲਾ ਪਾਣੀ ਕਈ ਥਾਵਾਂ ਤੇ ਬੜਾ ਮਾੜਾ ਹੈ, ਬਹੁਤ ਘੱਟ ਥਾਵਾਂ ਤੇ ਚੰਗਾ ਹੈ ਜੀ, ਜਿਸ ਕਰਕੇ ਇਹ ਜਿਹੜਾ ਲੋਕ ਨਹਿਰੀ ਪਾਣੀ ਤੇ ਮੁਨੱਸਰ ਸਨ।
ਜੀ।
ਨਹਿਰੀ ਪਾਣੀ ਜਿਹੜਾ ਆ ਰਿਹਾ, ਦੂਸ਼ਿਤ ਆ ਰਿਹਾ ਪਾਣੀ ਨਹਿਰਾਂ ਦੇ ਵਿੱਚ, ਉਹ ਵਾਟਰ ਵਰਕਸਾਂ ਰਾਹੀਂ ਲੋਕ ਮਿਲਦਾ ਸੀਗਾ।
ਅੱਛਾ। ਹੁਣ
ਪਰ ਵਾਟਰ ਇਸ ਤੋਂ ਬਾਅਦ ਕੀ ਸੋਚਿਆ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਬਣੇ ਤਾਂ ਮਨਪ੍ਰੀਤ ਸਿੰਘ ਬਾਦਲ ਐਮ ਐਲ ਏ ਇੱਥੋਂ ਬਣੇ ਸਨ ਗਿੱਦੜਬਾਹਾ ਤੋਂ, ਤਾਂ ਉਹਨਾਂ ਦੇ ਮਨ 'ਚ ਵਿਚਾਰ ਆਇਆ, ਉਹਨਾਂ ਨੇ ਨੰਦੀ ਫਾਊਂਡੇਸ਼ਨ ਰਾਹੀਂ ਇੱਥੇ ਆਰ ਓ ਸਿਸਟਮ ਦੀ ਸ਼ੁਰੂਆਤ ਕਰਾਈ ਗਿੱਦੜਬਾਹਾ ਵਿਧਾਨ ਸਭਾ ਸਭ ਤੋਂ ਪਹਿਲਾਂ, ਜਿਸ ਕਰਕੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਪੀਣ ਲਈ ਆਰ ਓ ਦਾ ਉਹਨਾਂ ਨੇ ਸਹਾਰਾ ਲਿਆ।
ਜੀ। ਜੀ। ਜੀ।
ਪਰ ਜਿਹੜੇ ਇਹ ਆਰ ਓ ਹੈ ਹੁਣ ਕਾਫੀ ਸਮੇਂ ਤੋਂ ਬੰਦ ਹੋ ਚੁੱਕੇ ਆ। ਸ਼ੁਰੂਆਤ ਪੰਜਾਬ 'ਚ ਗਿੱਦੜਬਾਹਾ ਹਲਕੇ ਤੋਂ ਹੀ ਉਹਨਾਂ ਨੇ ਕੀਤੀ ਸੀ, ਕਿਉਂਕਿ ਇਸ ਇਲਾਕੇ ਕੈਂਸਰ ਦੀ ਬਿਮਾਰੀ ਦਾ ਵਾਧਾ ਹੋ ਰਿਹਾ ਸੀ।
ਓਕੇ।
ਵਿਧਾਨ ਸਭਾ ਨਾਲ ਉੱਠੇ ਵੀ ਕੈਂਸਰ ਦਾ ਜਿਹੜਾ ਘਰ ਬਣਦਾ ਜਾ ਰਿਹਾ ਇਹ ਇਲਾਕਾ ਮਾਲਵੇ ਦਾ, ਬਠਿੰਡੇ ਤੋਂ ਉਹਦਾ ਨਾਮ ਵੀ ਕੈਂਸਰ ਟ੍ਰੇਨ ਸੀ।
ਹੂੰ। ਹੂੰ।
ਖੈਰ ਬਹੁਤ ਇਹ ਚਿੰਤਾ ਵਾਲੀ ਗੱਲ ਹੈ ਕਿ ਪੰਜਾਬੀ ਜਿਹੜੇ ਲੋਕ ਨੇ ਹੁਣ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ।
ਹੂੰ ਹੂੰ।
ਇਹ ਆਪਣਾ
ਤੇ ਇਹ ਰਣਜੀਤ ਸਿੰਘ ਜੀ, ਹੁਣ ਵੀ ਲੋਕ ਜਿਹੜਾ ਨਹਿਰੀ ਪਾਣੀ ਉਹ ਜਿਹੜਾ ਗੰਦਾ, ਜਿੱਦਾਂ ਸਤਲੁਜ ਦਰਿਆ ਦਾ ਤਾਂ ਬਹੁਤ ਗੰਦਾ ਦੂਸ਼ਿਤ ਪਾਣੀ ਹੈ ਜਿਹੜਾ, ਉਹ 'ਚ ਬੜਾ ਵੱਡਾ ਮੁੱਦਾ ਲੱਖੇ ਸਿਧਾਣੇ ਉਹਨਾਂ ਨੇ ਉਠਾਇਆ ਵੀ ਪਿਛਲੇ ਦਿਨਾਂ 'ਚ। ਉਹ ਗੰਦਾ ਪਾਣੀ ਕਹਿੰਦੇ ਕਾਫੀ ਮਤਲਬ ਲੋਕ ਜਿਹੜੇ ਨੇ ਉਸ ਇਸ ਏਰੀਏ 'ਚ ਅਜੇ ਵੀ ਪੀਂਦੇ ਆ, ਹੈਗਾ ਏਦਾਂ ਦਾ?
ਵੇਖੋ ਜੀ, ਇਹ ਪਾਣੀ ਜਿਹੜਾ ਹੈਗਾ ਦੂਸ਼ਿਤ ਹੁੰਦਾ ਉੱਥੋਂ ਜਿੱਥੋਂ ਸ਼ੁਰੂਆਤ ਹੁੰਦੀ ਹੈ ਉੱਥੇ ਤਾਂ ਆਪਾਂ ਨੂੰ ਅੱਖੀਂ ਦਿਸ ਜਾਂਦਾ, ਗਾਂਹ ਆ ਕੇ ਜ਼ਿਆਦਾ ਪਾਣੀ ਵਿੱਚ ਰਲਣ ਨਾਲ ਪਤਾ ਨਹੀਂ ਲੱਗਦਾ, ਪਰ ਪਾਣੀ ਜ਼ਰੂਰ ਮਿਲ ਰਿਹਾ।
ਹੂੰ। ਹੂੰ। ਹੂੰ।
ਜਿੱਥੋਂ ਵੀ ਨਹਿਰਾਂ ਵਾਟਰ ਵਰਕਸਾਂ ਨੂੰ ਜਾਂਦਾ, ਜਲ ਘਰਾਂ ਨੂੰ ਜਾਂਦਾ, ਉੱਥੋਂ ਪਿੰਡਾਂ 'ਚ ਸਪਲਾਈ ਹੁੰਦਾ ਪਾਣੀ, ਲੋਕ ਪੀਂਦੇ ਆ, ਭਾਵੇਂ ਕਿ ਆਪਣੇ ਤੌਰ ਤੇ ਲੋਕਾਂ ਨੇ ਆਰਓ ਵਗੈਰਾ ਲਾਏ ਹੋਏ ਹਨ, ਪਰ ਜਿਹੜਾ ਪਾਣੀ ਤੱਕ ਵੇਖੀਏ ਪਾਣੀ ਹੈ ਦੂਸ਼ਿਤ ਹੀ ਹੈ, ਜਿਸ ਕਰਕੇ ਲੋਕ ਬਿਮਾਰ ਹੋ ਰਹੇ ਆ।
ਹੂੰ। ਹੂੰ ਹੂੰ। ਹੂੰ ਹੂੰ। ਹੂੰ।
ਇਸ ਸੰਬੰਧੀ ਵੈਸੇ ਧਿਆਨ ਦੇਣ ਦੀ ਬੜੀ ਲੋੜ ਹੈ, ਕਿਉਂਕਿ ਪੰਜਾਬੀ ਅੱਜ ਕੱਲ੍ਹ ਬਿਮਾਰੀਆਂ ਦਾ ਸ਼ਿਕਾਰ ਹੋ ਰਿਹਾ।
ਜੀ।
ਹਾਂਜੀ,
ਜੀ, ਅ ਤੁਹਾਡਾ ਬਹੁਤ ਧੰਨਵਾਦ ਰਣਜੀਤ ਸਿੰਘ ਜੀ। ਤੁਸੀਂ ਖਾਸ ਕਰ ਜਿਹੜੀ Sri Muktsar Sahib ਜੀ ਦੀ ਪਵਿੱਤਰ ਜਿਹੜਾ ਇਤਿਹਾਸ ਹੈ ਉਹਦੇ ਨਾਲ ਸਾਡੀ ਸਾਂਝ ਪਵਾਈ, ਔਰ ਉਹਦੇ ਨਾਲ ਹੀ ਤੁਸੀਂ ਜਿਹੜੀਆਂ ਸਿਆਸੀ ਕਾਨਫਰੰਸਾਂ ਜੀ ਇੱਥੇ ਪੰਜਾਬੀਆਂ ਦੀਆਂ, ਚਾਹੇ ਉਹ ਦੇਸ਼ ਵਿਦੇਸ਼ ਕਿਤੇ ਵੀ ਬੈਠੇ ਉਹਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ, ਤੇ ਹੋਰ ਵੀ ਜਿਹੜੀ ਇਸ ਏਰੀਏ ਦੀ ਜਾਂ ਇਸ ਸਮੱਸਿਆਵਾਂ ਵੀ ਨੇ ਜਾਂ ਹੋਰ ਮਸਲੇ ਨੇ ਜਾਂ ਇਸ ਏਰੀਏ ਦੀ ਜਿਹੜੀ ਮਹੱਤਤਾ ਹੈ ਉਹਦੇ ਬਾਰੇ ਵੀ ਤੁਸੀਂ ਸਾਡੇ ਨਾਲ ਜੁੜੇ। ਤੁਹਾਡਾ ਇੱਕ ਵਾਰ ਫਿਰ ਬਹੁਤ ਧੰਨਵਾਦ ਜੀ।
ਮੈਂ ਵੀ ਸਮੂਹ ਟੀਮ ਦਾ, Vasda Punjab ਟੀਮ ਦਾ ਧੰਨਵਾਦ ਕਰਦਾ ਹਾਂ ਜੀ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।